ਸੋਹਣਾ ਲੱਗਦਾ ਨਾ।
ਬੜਾ ਸੋਹਣਾ ਮੁੰਡਾ ਹੈ ਬੀਬਾ ਏ। ਚਲ ਉੱਠ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਬਸ ਓਏ ਵੀਰ ਆਇਆ।
ਸਤਿ ਸ਼੍ਰੀ ਅਕਾਲ ਚਾਚੀ। ਉਹ ਬੱਲੇ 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 ਬੱਲੇ, ਆ ਜਾ ਆ ਜਾ ਆ ਜਾ, ਆ ਜਾ। ਕੀ ਬਾਤ ਹੈ ਚਾਚਾ, ਬਹੁਤਾ ਹੀ ਸੋਹਣਾ ਲੱਗਦਾ ਮੈਨੂੰ ਇਹ।
ਹੈ ਹੀ ਸੋਹਣਾ ਵਾ ਤੇ।
ਚਲੋ ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਖੜਾ ਲਾਂ ਇਹਨੂੰ।
ਤੂੰ ਪਹਿਲਾਂ ਖੜੀ ਬੋਲਾ ਨੂੰ।
ਨਹੀਂ ਨਹੀਂ, ਕੋਈ ਨਹੀਂ।
ਵੇ ਸਾਰੇ ਕਿੰਨੇ ਖੁਸ਼ ਸੀ ਹੈ, ਪਵਿੱਤਰ ਵੀ ਖੁਸ਼ ਹੈ, ਵੀਰ ਜੀ, ਭਾਬੀ।
ਹੂੰ
ਤੇ ਮੈਂ ਤੇ ਹੋਰ ਤੁਹਾਨੂੰ ਆਨਾ ਤੂੰ ਕਰ ਮੰਮੀ ਡੈਡੀ ਨੂੰ ਫੋਨ, ਅਸੀਂ ਰੱਖ ਹੀ ਲੈਨੇ।
ਹੂੰ ਹਾਏ, ਉਹ ਕਿਹੜੀ ਕੋਈ ਬਾਜੀ ਆ ਜਾਂ ਕੋਈ ਫੁੱਲ ਵਾ ਵੀ ਕੋਈ ਗੱਲ ਨਹੀਂ ਰੱਖ ਲੈਨੇ ਵੀ ਦੁਕਾਨ ਤੋਂ ਲੈਂਦਾ ਵਾ ਤੇ ਕੋਈ ਗੱਲ ਨਹੀਂ ਉਹ ਤੁਹਾਡਾ।
ਉਹ ਚੱਲ ਉਹਨਾਂ ਕੋ ਕਰਨਾ ਹੈਗਾ ਹੀ ਆ।
ਹਾਏ, ਬੇਸ਼ੱਕ ਕਰਨਾ ਹੈਗਾ ਵਾ, ਆਪਣਾ ਬੱਚਾ ਕੋਈ ਦਿੰਦਾ? ਭਾਵੇਂ ਕਿਸੇ ਬੰਦੇ ਦੇ ਚਾਰ ਬੱਚੇ ਵੀ ਹੋਣ ਨਾ ਤਾਂ ਵੀ ਨਹੀਂ ਉਹ ਦਿੰਦਾ।
ਉਹ ਚੱਲ ਤੂੰ ਫੋਨ ਤੇ ਕਰ।
ਹਾਏ ਨਹੀਂ, ਕੋਈ ਨਹੀਂ, ਇਹੋ ਜਿਹੀਆਂ ਬਹਿ ਕੇ ਗੱਲਾਂ ਕਰਨ ਵਾਲੀਆਂ, ਆਪਾਂ ਬਹਿ ਕੇ ਗੱਲ ਕਰਾਂਗੇ ਉਹਨਾਂ ਨੂੰ ਸਮਝਾ।
ਉਹ ਤੂੰ ਉਂਝ ਹੀ ਟੋਹ ਤੇ ਸਹੀ ਕੀ ਜਾਂਦੇ ਆ।
ਕੋਈ ਗੱਲ ਨਹੀਂ, ਆਪਾਂ ਬਹਿ ਕੇ ਗੱਲ ਕਰਨੀ, ਇਦਾਂ ਨਹੀਂ ਮੈਂ ਕਰਨੀ। ਉਹਨਾਂ ਕਹਿਣਾ ਅਹ, ਨਿਆਣਾ ਲੈ ਕੇ ਗਈ ਆ ਕਿ ਕੁਛ ਹੋਰ ਲੈ ਕੇ ਗਈ ਆ।
ਉਹ ਚੱਲ ਨਾਲੇ ਰਾਜੀ ਬਾਜੀ ਪੁੱਛੀ, ਨਾਲੇ ਗੱਲਾਂ ਬਾਤਾਂ ਪੁੱਛੀ ਭਲਾ ਕਿ ਮੰਮੀ ਕੀ ਜਾਂਦੇ ਆ।
ਕੋਈ ਗੱਲ ਨੀ, ਮੈਂ ਬਾਅਦ ਚ ਪੁੱਛ ਲੂੰਗੀ।
ਓਏ ਪੁੱਛ ਲਾ, ਨਾਲੇ ਰਾਜੀ ਬਾਜੀ ਦਾ ਪਤਾ ਲੱਗ ਜੂ ਕਿੱਦਾਂ ਭਾਬੀ ਦਾ। ਆ ਲੈ ਫੋਨ ਤੂੰ ਜਾ।
ਮੈਂ ਧਿਆਨ ਦਊਂਗੀ ਤੁਹਾਡੇ ਵਾਲੀ।
ਉਹ ਨਹੀਂ, ਕੁਛ ਨਹੀਂ ਹੁੰਦਾ। ਸਿੱਧਾ ਨਾ ਨਾ ਪੁੱਛੀ, ਨਾ ਪੁੱਛ ਲਈ ਭਾਬੀ ਦਾ ਹਾਲ ਚਾਲ ਕੀ ਹੈ, ਰਾਜੀ ਬਾਜੀ। ਤੂੰ ਉਂਝ ਮੰਮੀ ਨੂੰ ਟੋਹ ਕੇ ਵੇਖ ਲਈ ਕੀ ਜਾਂਦੇ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ, ਠੀਕ ਠਾਕ। ਹੋਰ ਡੈਡੀ ਦਾ ਕੀ ਹਾਲ ਆ? ਕਿੱਦਾਂ ਹੁਣ ਭਾਬੀ ਠੀਕ ਆ? ਹਾਂਜੀ, ਕਿੰਨੇ ਕੁ ਦਿਨ ਲੱਗਣੇ ਹੋਰ? ਠੀਕ ਆ। ਮੈਂ ਕੋਈ ਗੱਲ ਕਰਨੀ ਸੀ ਤੁਹਾਡੇ ਨਾਲ। ਨਹੀਂ ਨਹੀਂ, ਮੈਂ ਨਹੀਂ ਕੋਈ ਗੱਲ ਨਹੀਂ ਕਰਨੀ ਹੈਗੀ। ਨਹੀਂ, ਮੈਂ ਫੇਰ ਤੁਹਾਡੇ ਨਾਲ ਬਾਅਦ ਚ ਕਰ ਲੂੰਗੀ। ਹਾਂ, ਕਿਤੇ ਇਕੱਠੇ ਬਵਾਂਗੇ ਨਾ, ਫਿਰ ਗੱਲ ਕਰਾਂਗੇ। ਨਹੀਂ, ਚਲੋ ਠੀਕ ਹੈ। ਹੈਂ, ਮੈਂ ਉੱਦਾਂ ਭਾਬੀ ਦਾ ਹਾਲ ਚਾਲ ਪੁੱਛਣ ਨੂੰ ਫੋਨ ਕੀਤਾ ਸੀ। ਚਲੋ ਠੀਕ।
ਅੱਜ ਪੁੱਛ ਲੈਣਾ ਸੀ।
ਹਾਏ ਨਹੀਂ, ਮੈਂ ਨਹੀਂ ਪੁੱਛਣਾ।
ਹੱਦ ਵਾ ਤੂੰ ਯਾਰ।
ਨਹੀਂ ਆ ਦੱਸ, ਤੁਸੀਂ ਹੱਦ ਕਰਨ ਦੇ ਆ। ਉਹਦਾ ਵੱਖਰੀ ਗੱਲ ਆ, ਸਾਡਾ ਜੀ ਲੱਗ ਗਿਆ ਵਾ, ਆਪਣਾ ਲੱਗਣ ਲੱਗ ਗਿਆ ਵਾ, ਪਰ ਏਦਾਂ ਕੋਈ ਨਿਆਣਾ ਬੱਚਾ ਆਪਣਾ ਦਿੰਦਾ ਵਾ? ਹੁਣ ਤੁਹਾਡੇ ਹੀ ਹੋਣਾ, ਤੁਸੀਂ ਦਿੰਦੇ ਆ?
ਯਾਰ ਗੱਲ ਕਰਨ ਚ ਕੀ ਹਰਜੀ?
ਕੋਈ ਗੱਲ ਨਹੀਂ, ਬਾਅਦ ਚ ਕਰ ਲਾਂਗੇ। ਤੁਸੀਂ ਤੇ ਹੱਥ ਦਾ ਚਾਹ ਪੀਣੀ ਆ ਤੇ ਲਿਆਵਾਂ।
ਨਹੀਂ, ਮੈਂ ਨਹੀਂ ਪੀਣੀ ਚਾਹ।
ਇਹ ਤੇ ਭੈਣਾਂ ਪੱਕੀਆਂ ਪਕਾਉਣ ਡਈਆਂ ਨੇ, ਮੈਨੂੰ ਤੇ ਪਤਾ ਹੀ ਨਹੀਂ। ਹੁਣ ਮੈਂ ਤੁਹਾਨੂੰ ਰੱਖਣ ਨਹੀਂ ਦੇਣਾ ਇੱਥੇ ਮੁੰਡਾ। ਹੈਂ, ਉਹ ਆਖਣ ਦੇ ਨੇ ਪੱਕਾ ਹੀ ਰੱਖ ਲਈਏ। ਵੇਖ ਲੈ ਇਹਦੇ ਵੱਲ, ਬੁੱਢੀ ਵੱਲ। ਮੈਨੂੰ ਪਤਾ ਹੀ ਅੱਗੇ ਹੀ ਇਹਨਾਂ ਦੇ ਕੰਮਾਂ ਦਾ, ਮੈਨੂੰ ਕਿਹੜਾ ਪਤਾ ਨਹੀਂ, ਪਰ ਮੈਂ ਰੱਖਣ ਨਹੀਂ ਦੇਣਾ। ਰਹੇਗਾ ਤੇ ਆਪਣਾ ਹੀ ਕੋਈ ਰਹੇਗਾ।
ਵੇਖਾਂ ਚਾ ਚੜ੍ਹੇ ਨੇ, ਬੇੜੀਆਂ 'ਚ ਵੱਟੇ ਪਾ ਕੇ ਤੇ ਰੱਖ ਦਿੱਤੇ ਨੇ। ਘਰ ਦਾ ਨਾਸ ਹੀ ਕਰ ਛੜਿਆ ਵਾ। ਪਤਾ ਕਿੱਡਾ ਕੁ ਚਾਅ ਚੜਿਆ ਵਾ।
ਬੀਜੀ, ਤੁਹਾਨੂੰ ਕਿਸੇ ਨੇ ਕੀ ਕਿਹਾ ਵਾ? ਜੇ ਮੁੰਡੇ ਨੂੰ ਖਿਡਾਉਣ ਹੀ ਡੈ ਪਈ ਤੇ ਤੁਸੀਂ ਕਿਹੜੀ ਗੱਲ ਇੰਨੇ ਨਾਰਾਜ਼ ਜੇ?
ਮੈਂ ਨਾਰਾਜ਼ ਸੱਚੀ ਆ। ਨਾਰਾਜ਼ ਕਾਹਦੇ ਜੀ? ਨਾਰਾਜ਼ ਨਾ ਹੋਵਾਂ, ਇਹ ਸਾਨੂੰ ਬਹੁਤਾ ਚੰਗਾ ਵਾ ਤੇ ਆਪਣੇ ਮਾੜੇ ਨੇ, ਬਗਾਨਿਆਂ ਨੂੰ ਚੰਗੇ ਆਖਣਾ।
ਬੀਜੀ, ਏਦਾਂ ਏਦਾਂ ਦਾ ਫਰਕ ਨਹੀਂ ਪਾਈਦਾ ਹੈਗਾ, ਇਹ ਵੀ ਤਾਂ ਆਪਣਾ ਹੀ ਹੈ, ਕਿਹੜਾ ਕੋਈ ਬਗਾਨਾ ਵਾ।
ਮੈਂ ਰੱਖਣ ਨਹੀਂ ਦੇਣਾ ਮੁੰਡਾ। ਆਂਦੇ ਆ ਚਾਰ ਦਿਨ ਆਂਦਾ ਮਾਂ ਨਹੀਂ ਠੀਕ। ਹੁਣ ਪੱਕਾ ਹੀ ਰੱਖਣ ਦੇਣ। ਮੈਂ ਸਲਾਹਾਂ ਕਰਦਿਆਂ ਸੁਣ ਲਿਆ ਵਾ, ਮੈਂ ਸਲਾਹਾਂ ਸੁਣ ਲਈਆਂ ਨੇ। ਉਹਨਾਂ ਦੇ ਜੀਜਾ ਮੁਫਤ ਦੀ ਸਾਨੂੰ ਮਿਲ ਜਾਏ ਜਾਇਦਾਦ, ਪੈਲੀ ਵੀ ਮਿਲ ਜਾਏ, ਬੰਬੀਆਂ ਵੀ ਮਿਲ ਜਾਣ ਲੱਗੀਆਂ ਲਗਾਈਆਂ। ਹੈਂ, ਅਸੀਂ ਚਾਰ ਦਿਨ ਆਂਦਾ, ਚਾਰ ਦਿਨ ਆਂਦਾ, ਚਾਰ ਦਿਨ ਆਂਦਾ ਵਾ। ਇਹ ਤਾਂ ਪੱਕੇ ਕਰਾਰ ਕਰਕੇ ਲਿਆਈ ਆ। ਮੈਂ ਰੱਖਣ ਨਹੀਂ ਦੇਣਾ ਇੱਥੇ ਮੁੰਡਾ।
ਬੀਜੀ, ਇੰਨੇ ਨਾ ਖਪਿਆ ਕਰੋ, ਫਿਰ ਕੀ ਜੇ ਰਹਿ ਪਊਗਾ ਤਾਂ ਆਖਰ ਆ ਚੱਲੀ ਆ।
ਰੱਖਿਆ ਨਾ ਮੁੰਡਾ ਇੱਥੇ, ਮੈਂ ਤੁਹਾਨੂੰ ਵੀ ਨਾਲ ਹੀ ਕੱਢਣਾ ਵਾ। ਚੱਲ ਤੂੰ ਵੀ ਦਫਾ ਹੋਵੋ ਆਪੋ ਆਪਣੇ ਪੇਕਿਆਂ ਨੂੰ। ਮੈਂ ਨਹੀਂ ਇੱਥੇ ਰੱਖਣ ਦੇਣਾ ਕਿਸੇ ਨੂੰ ਵੀ। ਤੁਸੀਂ ਵੀ ਨਿਕਲੋ, ਰਹਿਣ ਦਿਓ ਇਕੱਲੇ ਮੁੰਡੇ ਨੂੰ ਮੇਰੇ ਨੂੰ ਇੱਥੇ।
ਤੁਸੀਂ ਤਾਂ ਕਿਸੇ ਨੂੰ ਕਿਤੇ ਨਿਆਣੇ ਨੂੰ ਖਿਡਾਉਣ ਵੀ ਨਹੀਂ ਦੇਣਾ ਹੁੰਦਾ।
ਖਡਾਉਣ ਦਾ ਚਾਅ ਚੜਿਆ ਵਾ। ਸਭ ਕੁਝ ਜਿੱਦਾਂ ਭਾਕੇ ਹਿੱਸਾ ਵੰਡਿਆ, ਤੈਨੂੰ ਪਤਾ ਉਦਾਂ ਲੱਗਣਾ ਵਾ। ਉਹਦੇ ਅੱਧ ਦੀ ਮਾਲਕ ਬਣਨ ਡਈ ਆ ਉਹ ਤੇ ਲਿਆ ਕੇ ਇੱਥੇ।
ਬੇਬੇ ਬੈਠੀ ਆ?
ਬੈਠੀ ਆ। ਝੁੱਡਵਾ ਪਤਾ ਲੱਗਦਾ ਹੀ ਘਰ ਵਿੱਚ ਕੀ ਬਣ ਡਿਆ।
ਕੀ ਹੋਇਆ ਬੇਬੇ, ਕੀ ਐਵੇਂ ਰੌਲਾ ਪਾਈ ਰੱਖਦੀ ਆ ਰੋਜ਼ ਦਿਹਾੜੀ? ਕੀ ਹੋਇਆ ਵਾ ਦੱਸ ਹੁਣ?
ਤੈਨੂੰ ਨਹੀਂ ਪਤਾ ਕੀ ਹੋਇਆ ਵਾ?
ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ।
ਹੁਣ ਪੱਕਾ ਲਿਆਏ ਨੀ ਮੁੰਡਾ ਇੱਥੇ ਤੇ ਬੜੇ ਚਾਵਾਂ ਨਾਲ ਤੇਰੀ ਵੀ ਖਡਾਉਣ ਡਈ ਆ।
ਚੱਲ ਕੋਈ ਨਹੀਂ, ਸਗੋਂ ਘਰ ਚ ਰੌਣਕ ਲੱਗੀ ਆ, ਮੈਨੂੰ ਤਾਂ ਬੜਾ ਚੰਗਾ ਲੱਗਦਾ।
ਅਗਾਂਹ ਜਾ, ਰੌਣਕ ਲੱਗੀ ਆ। ਜਿੱਦਣ ਭਲਕੇ ਸਭ ਕੁਝ ਹੱਥ ਵੰਡਿਆ, ਤੈਨੂੰ ਤੇ ਉਦਣ ਪੀੜ ਹੋਣੀ ਆ, ਗੇਤਰਾ ਨਹੀਂ ਤੈਨੂੰ ਕੋਈ ਪਤਾ।
ਉਹ ਜੇ ਉਹਨਾਂ ਦਾ ਆਪਣਾ ਹੁੰਦਾ ਫਿਰ ਵੀ ਦੱਸ ਉਹਨਾਂ ਲੈਣਾ ਸੀ।
ਲੈਣਾ ਪਰ ਮੈਂ ਨਹੀਂ ਉਹ ਰਹਿਣ ਦੇਣਾ ਇੱਥੇ।
ਐਵੇਂ ਲੜਾਈ ਪਊਗੀ ਘਰ 'ਚ ਬੇਬੇ, ਨਾ ਏਦਾਂ ਕਰਿਆ ਕਰ।
ਪੈਂਦੀ ਆ ਤੇ ਪਵੇ, ਉਹ ਕਿਉਂ ਚੋਰੀ ਸਲਾਹਾਂ ਕਰ ਕਰਕੇ ਤੇ ਲਿਆਉਣ ਡੇ ਨੇ।
ਉਹ ਉਹਨਾਂ ਦਾ ਇੰਨਾ ਦਿਲ ਲੱਗਾ ਵਾ, ਸਾਡਾ ਵੀ ਇੰਨਾ ਦਿਲ ਲੱਗਾ, ਨਿਆਣੇ ਇੰਨੇ ਖੁਸ਼ ਵਾ।
ਅੱਛਾ, ਬੜਾ ਤੇਰਾ ਦਿਲ ਲੱਗਾ ਵਾ। ਬਗਾਨਾ ਖੂਨ ਸ਼ਰੀਕ ਬਣਨਾ ਹੀ ਭਲਕੇ ਸ਼ਰੀਕ।
ਉਹ ਬੇਬੇ ਜੇ ਪਿਆਰ ਕਰੀਏ ਫਿਰ ਕੋਈ ਸ਼ਰੀਕ ਨਹੀਂ ਬਣਦਾ।
ਪਰ ਮੈਂ ਨਹੀਂ ਉਹ ਰਹਿਣ ਦੇਣਾ।
ਬੇਬੇ ਮੈਂ ਹੁਣ ਉਹਨਾਂ ਨੂੰ ਕੀ ਆਖਾਂ ਵੀ ਉਹਨੂੰ ਜਾ ਕੇ ਤੇ ਛੱਡ ਆਓ ਵਿਚਾਰੇ ਨਿੱਕੇ ਜਿਹੇ ਨੂੰ।
ਤੂੰ ਨਾ ਆਖ, ਮੈਂ ਆਨੀ ਆ।
ਤੂੰ ਆਪੇ ਕਰ ਲੈ ਜਿਹੜੀ ਕਰਨੀ ਆ, ਤੇਰਾ ਤੇ ਹਰ ਵੇਲੇ ਇਹੋ ਜੱਬ ਰਹਿੰਦਾ ਵਾ।
ਆਹੋ, ਮੈਂ ਜਾ ਗਿਆ, ਮੈਂ ਜਾ ਗਿਆ ਗੱਲ ਕਰਵਾਈ।
ਉਹ ਚੱਲ ਹੋ ਗਈਆਂ ਸਫਾਈਆਂ ਬੜੀਆਂ ਵਾ, ਮੇਰੀ ਗੱਲ ਮੰਨ ਲਾ, ਕਰ ਲਾ ਫੋਨ ਇੱਕ ਵਾਰੀ ਉਹਨਾਂ ਨੂੰ।
ਉਹ ਬਾਬਾ ਲਿਆਓ,
ਆ ਲੈ ਕਰਾਂ ਫੋਨ ਛੇਤੀ।
ਤੁਹਾਡਾ ਹੀ ਸਾਹ ਸੌਖਾ ਹੋ ਜਾਊਗਾ।
ਉਹ ਸ਼ਾਇਦ ਕਿਤੇ ਮਨ ਮੇਰ ਪੈ ਹੀ ਜਾਵੇ ਉਹਨਾਂ ਦੇ।
ਨਹੀਂ, ਉਹ ਮ- ਉਹਨਾਂ ਨੇ ਸੇਲ ਲਾਈ ਹੈ ਨਾ ਉੱਥੇ।
ਤੂੰ ਪਹਿਲਾਂ ਇਦਾਂ ਕਰੀ ਜਾ।
ਮੇਰੀ ਸੁਣ ਲਓ ਗੱਲ, ਕੀ ਸਲਾਹਾਂ ਕਰ ਲਿਓ, ਕੀ ਫੋਨ ਲੱਗਿਆ ਕਰਨਾ ਤੁਸੀਂ?
ਬੀਜੀ, ਮੇਰਾ ਇਰਾਦਾ ਕਿ ਮੁੰਡਾ ਲੈ ਲੈਨੇ ਆ।
ਬਗਾਨਾ ਖੂਨ ਲਿਆ ਕੇ ਤੇ ਮੇਰੀ ਹਿੱਕ ਤੇ ਦੀਵਾ ਲੱਗੇ ਹੋ ਬਾਲਣ। ਮੈਂ ਇੰਨੀ ਚੀਜ਼ ਨਹੀਂ ਘਰੋਂ ਦੇਣੀ, ਤੇ ਘਰੋਂ ਨਿਕਲੋ ਤੁਸੀਂ ਵੀ, ਤੁਸੀਂ ਵੀ ਦੋਵੇਂ ਜੀ ਨਿਕਲੋ ਤੇ ਉਹਨਾਂ ਵੱਡਿਆਂ ਨੂੰ ਵੀ ਕੱਢਣੀ ਆ ਜਿਨ੍ਹਾਂ ਨੂੰ ਚਾਅ ਬੜਾ ਖਡਾਉਣ ਦਾ।
ਅਸੀਂ ਤੇ ਓਦਾਂ ਫੋਨ ਲਾਉਣ ਡਏ ਸੀ, ਤੁਸੀਂ ਕਿਉਂ ਗੱਲ
ਓਦਾਂ ਨਹੀਂ ਤੂੰ ਲਾਉਣ ਡਈ, ਤੂੰ ਬੜੀ ਚਲਾਕ ਵਾ, ਤੂੰ ਦੱਸਦੀ ਨਹੀਂ ਸਾਨੂੰ।
ਉਹ ਬੀਜੀ, ਉਹ ਕਿਹੜਾ ਉਪਰਾ ਵਾ?
ਉਹ ਆਪਣਾ ਨਹੀਂ ਰੱਖਣਾ ਤੁਸੀਂ ਮੇਰੀ ਕੁੜੀ ਦਾ ਲੈ ਲਓ ਮੁੰਡਾ, ਬਹੁਤੀ ਤੁਹਾਨੂੰ ਲੋੜ ਵਾ ਤੇ। ਤੁਸੀਂ ਤਾਂ ਚਲਾਕੀਆਂ ਕਰਨ ਡਏ ਹੋ, ਮੈਂ ਚਲਾਕੀਆਂ ਨਹੀਂ ਕਰਨ ਦੇਣੀਆਂ। ਮੈਂ ਇੰਨੀ ਚੀਜ਼ ਨਹੀਂ ਜੇ ਘਰੋਂ ਦੇਣ ਦੇਣੀ।
ਕਰ ਲਓ ਫੋਨ।
ਬੀਬੀ, ਤੂੰ ਵੀ ਬਸ ਲੜਨੀ ਪੈਂਦੀ ਜਾਇਆ ਕਰ ਚੌਵੀ ਘੰਟੇ।
ਵੇਖ ਜਾਂਦੀ ਕਿੱਦਾਂ ਮੈਂ। ਆਹੋ ਜਾਨੀ ਆ ਤੇ ਜਾ, ਮੈਨੂੰ ਡਰ ਨਹੀਂ ਪਿਆ ਤੇਰਾ। ਜਾਓ ਜਾਓ ਸਾਰੇ ਹੀ।
ਉਹ ਚੱਲ ਚੁੱਪ ਕਰ, ਕੁਛ ਨਹੀਂ ਹੋਇਆ।
ਨਹੀਂ, ਤੁਹਾਨੂੰ ਹੀ ਚਾਹ ਫੋਨ ਕਰਨ ਦਾ, ਹੁਣ ਲੈ ਲਿਆ।
ਉਹ ਚੱਲ ਬੇਬੇ ਦਾ ਤੈਨੂੰ ਪਤਾ ਹੀ ਜਿੱਦਾਂ ਦੇ ਹੈਗੇ ਆ। ਗੱਲ ਤੇ ਵੀਰ ਭਾਬੀ ਦੀ, ਵੀਰ ਭਾਬੀ ਸਾਡੇ ਨਾਲ ਸਹਿਮਤ ਹੋ।
ਨਹੀਂ, ਜਦੋਂ ਤੁਹਾਨੂੰ ਤੁਹਾਨੂੰ ਆਪਣੀ ਮਾਂ ਦਾ ਪਤਾ ਹੈ ਤੇ ਕਿਉਂ ਤੁਸੀਂ ਜਾਣਬੁੱਝ ਕੇ ਮੈਨੂੰ ਗੱਲਾਂ ਕਰਵਾਉਂਦੇ ਜੇ ਤੇ ਨਾਲੇ ਮੇਰੇ ਪੇਕਿਆਂ ਨੂੰ? ਤੁਹਾਨੂੰ ਹੀ ਸਵਾਦ ਪਿਆ ਵਾ ਬਸ।
ਉਹ ਚੱਲ ਬਾਬਾ ਚੁੱਪ ਕਰ, ਕੋਈ ਗੱਲ ਨਹੀਂ।
ਅਗਲੇ ਬਗਾਨਾ ਨਿਆਣਾ ਨਿਆਣਾ ਰੱਖਦੇ ਆ, ਘੜੀ ਵਿੱਚ ਫੋਨ ਕਰ ਫੋਨ ਕਰ। ਹੁਣ ਜੇ ਤੁਹਾਡਾ ਭਰਾ ਚੰਗਾ ਵਾ ਤੇ ਉਹਦਾ ਮਤਲਬ ਕਿ ਇਹ ਨਹੀਂ ਕਿ ਮਾਂ ਵੀ ਚੰਗੀ ਆ ਤੁਹਾਡੀ।
ਨਹੀਂ, ਇਹ ਬਗਾਨਾ ਉਹਦੀ ਭੈਣ ਦਾ ਮੁੰਡਾ ਫਿਰ ਆਪਣਾ ਹੋ ਜਾਊਗਾ।
ਉਹ ਤੁਹਾਡਾ ਆਪਣਾ ਹੀ ਆ, ਤੁਹਾਡੀ ਭੈਣ ਜੂ ਹੋਈ ਫਿਰ।
ਚੱਲ ਛੱਡ ਖੜਾ ਤੂੰ, ਕੁਛ ਨਹੀਂ ਹੁੰਦਾ।
ਕਿੱਦਾਂ ਖਹਿੜਾ ਛੱਡਦਾ? ਅੱਗੇ ਕਿਹੜੀ ਮੇਰੇ ਘੱਟ ਤਲਵਾਰਾਂ ਚੱਲਦੀਆਂ ਮੰਨਦੇ ਤੇ ਮੇਰੀਆਂ ਹੋਰ ਮੈਨੂੰ ਤੁਸੀਂ ਜ਼ਖਮ ਮੇਰੇ ਛੇੜਦੇ ਰਹਿੰਦੇ ਜੇ।
ਉਹ ਚੱਲ ਬਾਬਾ ਚੁੱਪ ਕਰ, ਹੁਣ ਬੇਬੇ ਦਾ ਤੈਨੂੰ ਪਤਾ ਹੀ, ਮੈਨੂੰ ਕੀ ਪਤਾ ਕਿ ਬੇਬੇ ਨੇ ਉੱਥੇ ਆ ਜਾਣਾ।
ਸਾਰਾ ਕਸੂਰ ਹੀ ਤੁਹਾਡਾ ਵਾ। ਅੱਗੇ ਜਦੋਂ ਮੈਂ ਫੋਨ ਨਹੀਂ ਕੀਤਾ ਤੇ ਇਹਦਾ ਮੇਰਾ ਮਤਲਬ ਸਮਝ ਜੋ। ਚੇਚਾ ਫੋਨ ਕੋ ਲਾਉਣ ਨੂੰ ਕਿਹਾ ਵਾ। ਜਦੋਂ ਤੇ ਤੁਸੀਂ ਆਪਣੇ ਪੈਰਾਂ ਤੇ ਹੁੰਦੇ ਨਾ, ਇੱਥੋਂ ਤੱਕ ਗੱਲਾਂ ਨਹੀਂ ਪਹੁੰਚਣੀਆਂ।
ਯਾਰ ਨਾ ਹੁਣ ਤੇਰੇ ਵਾਸਤੇ ਤੇ ਨਾ ਮੇਰੇ ਵਾਸਤੇ, ਇਹ ਤੇ ਪਰਮਾਤਮਾ ਦੀ ਦੇਣ ਵਾ।
ਤੇ ਫਿਰ ਮੰਨ ਲਓ ਇਹ ਗੱਲ ਨੂੰ,
ਤਾਂ ਮੈਂ ਤੇ ਮੰਨਿਆ ਹੀ, ਮੈਂ ਕਿਹਾ ਚੱਲ।
ਮੰਨ ਲਓ। ਜੇ ਨਹੀਂ ਹੈਗਾ ਤਾਂ ਇਦਾਂ ਵੀ ਗੁਜ਼ਾਰਾ ਹੋ ਸਕਦਾ ਵਾ।
ਸੁੱਤੇ ਵੀਰ ਜੀ?
ਆਹੋ, ਆ ਜਾ, ਬਹਿ ਜਾ। ਨੀਂਦ ਜੀ ਆ ਗਈ ਯਾਰ।
ਉਹ ਤੁਹਾਨੂੰ ਨੀਂਦ ਆਈ ਹੈ, ਬੇਬੇ ਨੂੰ ਸਾਡੀ ਨੀਂਦ ਆਈ ਆ।
ਕੀ ਗੱਲ ਹੋਈ?
ਉਹ ਮੁੰਡਾ ਤੁਹਾਨੂੰ ਦੱਸਿਆ ਕਿ ਚਾਰ ਦਿਨ ਲਿਆਂਦਾ ਕਿ ਸੰਦੀਪ ਠੀਕ ਨਹੀਂ ਸੀ।
ਹੂੰ।
ਉਹ ਆਂਦੀ ਮੈਂ ਮੁੰਡਾ ਨਹੀਂ ਰਹਿਣ ਦੇਣਾ ਤੇ ਨਾਲ ਹੀ ਮੁੰਡਾ ਕੱਢੂ ਤੇ ਨਾਲ ਹੀ ਤੁਹਾਨੂੰ ਦੋਵਾਂ ਜੀਆਂ ਨੂੰ ਘਰੋਂ ਕੱਢੂਗੀ ਤੇ ਨਾਲ ਹੀ ਵੱਡਿਆਂ ਨੂੰ ਵੀ ਕਹਿੰਦੇ ਕਿ ਦਫਾ ਹੋ ਘਰੋਂ ਉੱਥੋਂ ਦੀ।
ਉਹ ਭਰਾਵਾ, ਮੇਰੇ ਨਾਲ ਵੀ ਅੱਗੇ ਝਗੜੀ ਆ। ਹੁਣ ਜੇ ਬੇਬੇ ਵੱਲ ਵਹਿੰਦੇ ਰਹੀਏ ਤੇ ਫੇਰ ਤੇ ਉਹ ਇੱਕ ਮਿੰਟ ਵੀ ਨਾ ਟਾਈਮ ਲੰਘੇ।
ਤੇ ਮੈਂ ਹੁਣ ਤੁਹਾਡੇ ਨਾਲ ਸਲਾਹ ਕਰ ਫਿਰ ਛੱਡ ਹੀ ਆਉਂਦੇ ਹੈਗੇ ਮੁੰਡੇ ਨੂੰ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਰਹਿਣ ਦੋ ਯਾਰ। ਸਾਡਾ ਇੰਨਾ ਦਿਲ ਲੱਗਾ ਵਾ, ਸਾਨੂੰ ਤਾਂ ਜਾਪਦਾ ਹੀ ਨਹੀਂਗਾ ਵੀ ਮੁੰਡਾ ਉਹਨਾਂ ਦਾ, ਸਾਨੂੰ ਤੇ ਇਉਂ ਜਾਪਦਾ ਵੀ ਮੁੰਡਾ ਆਪਣਾ ਵਾ।
ਮੈਨੂੰ ਆਂਦੀ ਇਦਾਂ ਰੱਖਣਾ ਤੇ ਭੈਣ ਦਾ ਮੁੰਡਾ ਲੈ ਆਇਆ ਕਿ ਦੱਸੋ ਨਿਆਣਾ ਵਾ ਨਿਗਾਹ ਜਿਹਾ ਤੇਰਾ ਨਹੀਂ ਹੋਣਾ। ਉਹ ਟਕ ਟਕ ਦੀਆਂ ਗੱਲਾਂ ਕਰਦਾ ਸਾਨੂੰ ਹੁਣੇ।
ਨਹੀਂ ਨਹੀਂ, ਉਹਨੇ ਕਿੱਥੇ ਆਉਣਾ ਵਾ, ਉਹ ਵੱਡਾ ਵਾ ਨਾਲੇ। ਹੁਣ ਉਹ ਸਕੂਲੇ ਜਾਂਦਾ ਵਾ, ਉਹਨੇ ਆਉਣਾ। ਨਿਆਣਾ ਛੋਟਾ ਹੈ, ਨਿਆਣੇ ਨੂੰ ਨਾ ਪਤਾ ਹੈ, ਫੇਰ ਗੱਲ ਬਣਦੀ ਹੈ।
ਬੇਬੇ ਆ ਨੂੰ ਸਮਝ ਹੀ ਨਹੀਂ ਕਿ ਬੇਬੇ ਦੀ ਗਾਲੀ ਪਈ ਜਾਂਦੀ ਬਸ।
ਬੇਬੇ ਨੇ ਘਰ ਦਾ ਰਹਿਣ ਕੱਖ ਨਹੀਂ ਦੇਣਾ, ਹੋਰ ਨਹੀਂ ਗੱਲ ਕੋਈ। ਅਸੀਂ ਤਾਂ ਨਹੀਂ ਚਲੋ ਰਲ ਮਿਲ ਕੇ ਟਾਈਮ ਲੰਘੀ ਜਾਊਗਾ, ਕਿੱਡੀ ਵਧੀਆ ਘਰ 'ਚ ਖੁਸ਼ੀ ਆ ਗਈ। ਅਜੇ ਕੀ ਪਤਾ ਅਗਲਿਆਂ ਮੰਨਣਾ ਸੀ ਕਿ ਨਹੀਂ ਮੰਨਣਾ।
ਉਹਦਾ ਕੀ ਪਤਾ ਅਗਲਾ ਦੇਣਾ ਕਿ ਨਹੀਂ ਦੇਣਾ, ਇਹ ਤੇ ਚੱਲ ਉਦਾਂ ਹੀ ਅੱਜ ਗੱਲ ਕਰਨ ਦੇ।
ਚਲੋ ਇਹ ਵੀ ਤਰਲਾ ਮਿੰਨਤ ਕਰਦੇ ਆ ਉਹਨਾਂ ਦੇ ਵੀ ਦੇ ਦਿਓ ਹੈਂ।
ਹੂੰ ਹੂੰ।
ਕੀ ਕਰੀਏ ਯਾਰ, ਮੈਨੂੰ ਤਾਂ ਕੋਈ ਆਪ ਨਹੀਂ ਸਮਝ ਆਉਂਦੀ। ਬਾਕੀ ਤੂੰ ਦਿਲ ਨਾ ਛੱਡਿਆ ਕਰ, ਕੋਈ ਗੱਲ ਨਹੀਂ।
ਉਹ ਵੀਰ ਜੀ ਦਿਲ ਕੀ ਛੱਡਣਾ ਵਾ, ਅਸੀਂ ਤਾਂ ਅੱਗੇ ਰੱਬ ਦੀਆਂ ਪਤਾ ਨਹੀਂ ਕਿਹੜੇ ਪਿਛਲੇ ਕਰਮ ਮਾੜੇ ਕੀਤੇ ਜਿਹੜਾ ਡੈਮ ਭੁਗਤਣ ਤੇ ਬੇਬੇ ਫੇਰ ਨਹੀਂ ਹਟਦੀ।
ਉਹ ਕੋਈ ਨਹੀਂ, ਤੂੰ ਇੰਨਾ ਦਿਲ ਤੇ ਨਾ ਲਾਇਆ ਕਰ, ਅਸੀਂ ਨਾਲ ਆ ਤੇਰੇ ਯਾਰ, ਕੋਈ ਗੱਲ ਨਹੀਂ। ਜੇ ਤੈਨੂੰ ਚਾਰ ਗੱਲਾਂ ਕਰਦੀ ਆ ਤਾਂ ਸਾਨੂੰ ਵੀ ਤੇ ਕਰਦੀ ਆ।
ਪਰ ਨਹੀਂ, ਬੰਦੇ ਨੂੰ ਆਪ ਨੂੰ ਸਮਝ ਚਾਹੀਦਾ, ਸਿਆਣੇ ਬਿਆਣੇ ਆ ਕਿ ਬੰਦਾ ਥੋੜ੍ਹੀ ਬਹੁਤੀ ਸੋਚ ਕੇ ਗੱਲ ਕਰਦਾ ਜਿਹੜੀ ਕਰਨੀ।
ਨਹੀਂ ਨਹੀਂ, ਬੇਬੇ ਨਹੀਂ ਹਟਦੀ, ਉਹਨੇ ਆਪਣੀ ਕਰੀ ਜਾਣੀ ਜਿਹੜੀ ਹੈਗੀ ਆ। ਠੀਕ ਆ ਕਿ ਨਹੀਂ? ਬਾਕੀ ਰਹਿ ਗਈ ਜ਼ਮੀਨ ਜਾਇਦਾਦ ਦੀ ਗੱਲ, ਤੇ ਕੋਈ ਗੱਲ ਨਹੀਂ।
ਉਹ ਜ਼ਮੀਨ ਇਹ ਜਗ੍ਹਾ ਜਿੰਨੇ ਲੈਣੀ ਲੈ ਲਓ, ਅਸੀਂ ਜ਼ਮੀਨ ਨੂੰ ਚੱਟਣਾ ਨਹੀਂ।
ਜ਼ਮੀਨ ਕਿਹੜਾ ਕੋਈ ਲੈ ਕੇ ਜੰਮਿਆ ਵਾ, ਠੀਕ ਆ ਕਿ ਨਹੀਂ?
ਉਹ ਕਰਮਾਂ ਦੋ ਰੋਟੀਆਂ ਮਿਲਦੀਆਂ ਜਾਣਗੀਆਂ।
ਤੇ ਕੋਈ ਗੱਲ ਨਹੀਂ, ਜੋ ਰੱਬ ਕਰੂਗਾ ਠੀਕ ਹੀ ਹੋਊਗਾ, ਠੀਕ ਆ ਨਾ?
ਚਲੋ ਠੀਕ।
ਹਾਂ, ਕੋਈ ਗੱਲ ਨਹੀਂ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰ।
ਹੈਲੋ, ਮੇਰੀ ਗੱਲ ਸੁਣ, ਕੀ ਹਾਲ ਚਾਲ ਆ ਤੁਹਾਡਾ? ਮੈਂ ਨਾ ਤੁਹਾਨੂੰ ਫੋਨ ਤਾਂ ਕੀਤਾ ਵੀ ਦੋਵੇਂ ਜੀ ਫਟਾਫਟ ਆਓ, ਇੱਥੇ ਬੜਾ ਕੁਝ ਕਰਨ ਡਏ ਨੇ, ਬਹੁਤ ਕੁਝ ਹੋਣ ਡਿਆ ਇੱਥੇ। ਮੁੰਡਾ ਲੈ ਆਈ ਆ ਪੇਕਿਆਂ ਤੋਂ ਤੇ ਮੈਂ ਨਹੀਂ ਉਹ ਮੁੰਡਾ ਰਹਿਣ ਦੇਣਾ ਇੱਥੇ। ਆਹੋ, ਆ ਜਾਓ ਫਿਰ, ਗੱਲਾਂ ਨਹੀਂ ਬਹੁਤੀਆਂ ਕਰਨੀਆਂ, ਛੇਤੀ ਆ ਜਾਓ। ਚੰਗਾ, ਆ ਜਾਓ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਆ ਗਈ ਹੈ ਮੇਰੀ ਧੀ?
ਹਾਂਜੀ ਹਾਂਜੀ।
ਕੀ ਹਾਲ ਚਾਲ ਹੈ?
ਹਾਲ ਚਾਲ ਵਧੀਆ, ਤੁਸੀਂ ਦੱਸੋ?
ਆ ਪੁੱਤ, ਤੂੰ ਵੀ ਠੀਕ ਠਾਕ ਹੈ?
ਵਧੀਆ ਵਧੀਆ ਬੀਜੀ, ਠੀਕ ਠਾਕ, ਤੁਸੀਂ ਸੁਣਾਓ?
ਬਹਿ ਜਾਓ।
ਫੋਨ ਕੀਤਾ ਸੀ?
ਫੋਨ ਕੀਤਾ ਸੀ, ਪਾਣੀ ਧਾਣੀ ਪੀਓ ਤੇ ਫਿਰ ਮੈਂ ਤੁਹਾਨੂੰ ਦੱਸਣੀ ਆ ਗੱਲ।
ਨਹੀਂ ਚੱਲ ਕੋਈ ਨਹੀਂ, ਪਾਣੀ ਧਾਣੀ ਵੀ ਪੀ ਲੈਂਦੇ। ਕੀ ਗੱਲ ਕੀ ਹੋਈ ਆ?
ਗੱਲ ਹੋਈ ਆ ਵੀ ਰਘਬੀਰ ਹੋਣੀ ਲੈ ਨੀ ਸਾਲੇ ਦਾ ਮੁੰਡਾ।
ਹਾਂ ਹਾਏ, ਇਹਨੂੰ ਕਿਹਨੇ ਕਹਿਤਾ ਸੀ ਮੁੰਡਾ ਲਿਆਉਣ ਨੂੰ?
ਨਾ, ਉਹਨਾਂ ਤੇ ਚਾਅ ਹੀ ਬੜਾ ਵਾ।
ਲੈ ਬਗਾਨਾ ਖੂਨ ਸਾਂਭਿਆ ਜਾਂਦਾ ਭਲਾ?
ਹੱਦ ਹੋਈ, ਮੈਂ ਕਹਿੰਦਾ ਇਹ ਤੁਹਾਡੀ।
ਉਹਨਾਂ ਤੇ ਸਾਰੇ ਟੱਬਰ ਨੂੰ ਚਾਅ ਬੜਾ ਵਾ। ਆਦੇ
ਚਾਅ ਤੇ ਆਪੇ ਹੀ ਹੋਣਾ ਵਾ ਕਿ ਚੱਲ ਇੱਥੋਂ ਅੱਧਾ ਹਿੱਸਾ ਮਿਲ ਜੂਗਾ।
ਤੇ ਮੈਂ ਨੀ ਉਹ ਇੱਥੇ ਰਹਿਣ ਦੇਣਾ ਮੁੰਡਾ।
ਨਾ ਨਾ, ਆਹ ਕੰਮ ਨਹੀਂ ਸਹੀ ਲੱਗਣਾ ਹੈਗਾ।
ਇਹਨਾਂ ਨੂੰ ਤੇ ਦੂਜਿਆਂ ਨੂੰ ਵੀ ਬੜਾ ਚਾਅ ਹੀ ਖਡਾਉਂਦੇ ਬੜੀ ਖੁਸ਼ੀ ਨਾਲ।
ਨਹੀਂ ਹੁਣ ਤੇ ਬੜੇ ਚਾਅ ਨਾਲ ਖਡਾਉਂਦੇ ਆ, ਜਦੋਂ ਕੱਲ ਨੂੰ ਵੰਡੀਆਂ ਪਈਆਂ ਨਾ, ਬਾਅਦ ਚ ਫਿਰ ਮਰਨ ਮਰਾਉਣ ਤੱਕ ਜਾਣਾ ਇਹਨਾਂ ਨੇ।
ਉਹ ਤੇ ਪੈਣੀਆਂ ਪੈਣੀਆਂ ਨੇ, ਇਸੇ ਕਰਕੇ ਤੇ ਲਿਆਉਂਦੇ ਹੀ ਆ ਉੱਥੋਂ।
ਉਹਦੇ ਨਾਲੇ
ਹੁਣ ਹੁਣ ਰੋਕ ਲਓ, ਮੈਂ ਤਾਂ ਕਹਿੰਦਾ ਇਹਨਾਂ ਨੂੰ, ਜੇ ਵਿੱਚ ਇਹਨਾਂ ਦੇ ਰਚ ਮਿਚ ਗਿਆ ਨਾ, ਫਿਰ ਨਹੀਂ ਜੇ ਰੋਕਿਆ ਜਾਣਾ ਤੁਹਾਡੇ ਕੋਲੋਂ।
ਮੈਂ ਤਾਂ ਬਥੇਰਾ ਡਈ ਆ ਜ਼ੋਰ ਲਾਉਣ,
ਨਹੀਂ ਨਹੀਂ, ਆਹ ਕੰਮ ਨਹੀਂ ਜਵਾਰਾ ਖਾਣਾ ਹੈਗਾ।
ਪਰ ਮੈਂ ਰਹਿਣ ਨਹੀਂ ਜੇ ਦੇਣਾ ਇੱਥੇ ਮੁੰਡਾ।
ਆਹੋ। ਨਾ ਨਾ, ਹੁਣ ਹੁਣ ਹੀ ਕਰ ਲਓ ਜੋ ਜੋ ਕੀਤਾ ਜਾਂਦਾ।
ਨਾਲੇ ਬੀਜੀ ਬਗਾਨਾ ਖੂਨ ਆ, ਕੱਲ ਨੂੰ ਸਿਰ ਚੜ ਬੋਲੂਗਾ।
ਤੇ ਸਾਡਾ ਕੀ ਲੱਗਦਾ ਉਹ?
ਸਹੀ ਗੱਲ ਆ।
ਹੈ ਉਹ ਤੇ ਗੱਲ ਨਾਲ ਸਾਰਿਆਂ ਨੂੰ ਧੀਏ ਚੰਗਾ ਲੱਗਦਾ।
ਹੂੰ।
ਤੂੰ ਵੀ ਆਂਦਗੋ ਮੇਰਾ ਭਤੀਆ ਵਾ, ਚਲ ਉਧਰ ਕੀ ਦੀ ਉਧਰ ਕੀ।
ਹੋਰ ਕੀ।
ਚੱਲ ਕੋਈ ਨਹੀਂ, ਹੁਣ ਤੂੰ ਆ ਗਈ ਆ, ਸਮਝਾਈ ਇਹਨਾਂ ਨੂੰ।
ਨਹੀਂ, ਹੁਣ ਕੋਈ ਕਰਕੇ ਜਾ ਕੇ ਬੰਨੇ ਗੱਲ ਲਾ ਕੇ ਜਾਈ।
ਤੁਸੀਂ ਬੀਜੀ ਫਿਕਰ ਨਾ ਕਰੋ, ਮੈਂ ਕਰਦੀ ਆ ਇਹਦੇ ਨਾਲ ਗੱਲ। ਐਦਾਂ ਵਾਰਾ ਹੀ ਨਹੀਂ ਖਾਣਾ ਵੀ।
ਆਹੋ, ਨਾ ਨਾ, ਇਹਦੇ ਬੜੇ ਕਪੱਤ ਪੈਣੇ ਨੇ।